ਰਾਗ ਗੌੜੀ ਚੇਤੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੁਖ ਨਾਹੀ ਰੇ ਹਰ ਭਗਤ ਬਿਨਾ ਜੀਤ ਜਨਮ ਇਹੋ ਰਤਨ ਅਮੋਲਕ ਸਾਧ ਸੰਗਤ ਜਪ ਇੱਕ ਖਿਨਾਰਾਹਾ ਸੁੱਤ ਸੰਪਤ ਬੰਤਾ ਬਨੋਦ ਛੋੜ ਗਏ ਬਹੁ ਲੋਗ ਭੋਗ ਹੈ ਵਰ ਗੈਵਰ ਰਾਜ ਰੰਗ ਤਿਆਗ ਚੱਲਿਓ ਹੈ ਮੂੜ ਨੰਗ ਚੂਆ ਚੰਦਨ ਦੇਹ ਫੂਲਿਆ ਸੋ ਤਨ ਧਰ ਸੰਗ ਰੂਲਿਆ 모ਹੇ 모ਹਿਆ ਜਾਣੈ ਦੂਰ ਹੈ ਕਹੋ ਨਾਨਕ ਸਦਾ ਹضور ਹੈ ਗੌੜੀ ਮਹੱਲਾ ਪੰਜਵਾਂ ਮਨ ਧਰ ਤਰਬੇ ਹਰ ਨਾਮ ਨੂੰ ਸਾਗਰ ਲਹਿਰ ਸੰਸਾਾਰ ਸੰਸਾਰ ਗੁਰਬੋਹਿਤ ਪਾਰਗ੍ਰਾਮ ਨੂੰ ਰਹਾਉ ਕਲ ਕਾਲਖ ਅੰਧਿਆਰੀਆ ਗੁਰ ਗਿਆਨ ਦੀਪਕ ਉਜਿਆਰੀਆ ਵਿਖ ਵਿਖਿਆ ਫਸਰੀ ਆਤ ਕਣੀ ਉਬਰੇ ਜਪ ਜਪ ਹਰ ਗੁਣੀ ਮਤਵਾਰੂ ਮਾਇਆ ਸੋਇਆ ਗੁਰ ਭੇਟਤ ਭ੍ਰਮ ਭਉ ਖੋਇਆ ਕਹੋ ਨਾਨਕ ਏਕ ਧਿਆਇਆ ਘਟ ਘਟ ਨਦਰੀ ਆਇਆ ਗਉੜੀ ਮਹੱਲਾ ਪੰਜਵਾ ਦੀਬਾਨ ਹਮਾਰੋ ਤੁਹੀ ਏਕ ਸੇਵਾ ਥਾਰੀ ਗੁਰਹਟੇਕ ਰਹਾਉ ਅਨਕ ਜੁਗਤ ਨਹੀਂ ਪਾਇਆ ਗੁਰ ਚਾਕਰ ਲੈ ਆਇਆ ਮਾਰੇ ਪੰਜ ਵਿਖਾ ਦਿਆ ਗੁਰ ਕਿਰਪਾ ਤੇ ਦਿਲ ਸਾਧਿਆ ਬਖਸੀਸ ਵਜਹੁ ਮਿਲ ਏਕ ਨਾਮ ਸੂਖ ਸਹਿਜ ਆਨੰਦ ਬਿਸਰਾਮ ਪ੍ਰਭ ਕੇ ਚਾਕਰ ਸੇ ਭਲੇ ਨਾਨਕ ਤਿੰਨ ਮੁਖ ਊਜਲੇ ਗੌੜੀ ਮਹੱਲਾ ਪੰਜਵਾਂ ਜੀ ਆਰੇ ਓਲਾ ਨਾਮ ਕਾ ਅਵਰ ਜੇ ਕਰਨ ਕਰਾਮ ਨੂੰ ਇਨ ਮਹਾ ਭਉ ਹੈ ਜਾਮ ਕਾ ਰਹਾਉ ਅਵਰ ਜਤਨ ਨਹੀਂ ਪਾਈਐ ਵੱਡਾ ਭਾਗ ਹਰ ਧਾਈਐ ਲਾਖ ਹਕਮਤੀ ਜਾਨੀਐ ਆਗੈ ਤਿਲ ਨਹੀਂ ਮਾਨੀਐ ਹੰਬੁਦ ਕਰਮ ਕਮਾਵਨੇ ਗ੍ਰਹ ਬਾਲੂ ਨੀਰ ਬਹਾਵਨੇ ਪ੍ਰਭ ਕਿਰਪਾਲ ਕਿਰਪਾ ਕਰੈ ਨਾਮ ਨਾਨਕ ਸਾਧੂ ਸੰਗ ਮਿਲੈ ਗਉੜੀ ਮਹੱਲਾ ਪੰਜਵਾਂ ਬਾਰ ਨੇ ਬਲੇਹਾਰ ਨੇ ਲਖ ਬਰੀਆ ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰਿਆ ਰਹਾ ਕਰਨ ਕਰਾਵਣ ਤੁਹੀ ਏਕ ਜੀ ਜੰਤ ਕੀ ਤੁਹੀ ਤੇਕਾ ਰਾਜ ਜੋਗਨ ਪ੍ਰਭ ਤੂੰ ਧਨੀ ਤੂੰ ਨਿਰਗੁਣ ਤੂੰ ਸਰਗੁਣੀ ਹੀਆਂ ਊਹਾ ਤੁਮ ਰਖੇ ਗੁਰ ਕਿਰਪਾ ਤੇ ਕੋ ਲਖੇ ਅੰਤਰ ਜਾਮੀ ਪ੍ਰਭ ਸੁਜਾਨ ਨਾਨਕ ਤਕੀਆ ਤੂੰ ਹੀ ਤਾਣ ਗੌੜੀ ਮਹੱਲਾ ਪੰਜਵਾਂ ਹਰ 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 ਆਰਾਦੀ ਐ ਸੰਤ ਸੰਗ ਹਰ ਮਨ ਵਸੈ ਪਰਮ ਮੋਹ ਭਉ ਸਾਦੀ ਐ ਰਹਾਉ ਵੇਦ ਪ੍ਰਾਨ ਸਿਮਰਤ ਭਨੇ ਸਭ ਊਚ ਬਰਾਜਤ ਜਨ ਸੁਨੇ ਸਗਲ ਅਸਥਾਨ ਭੈ ਭੀਤ ਚੀਨ RAM ਸੇਵਕ ਭੈ ਰਹਿਤ ਕੀਨ ਲਖ 84 ਜੋਨ ਫਿਰਹਿ ਗੋਬਿੰਦ ਲੋਕ ਨਹੀਂ ਜਨਮ ਮਰਹਿ ਬਲ ਬੁੱਧ ਸਿਆਨ ਪਹੁ ਮੈਂ ਰਹੀ ਹਰ ਸਾਧ ਸਰਨ ਨਾਨਕ ਗਹੀ ਗੋੜੀ ਮਹੱਲਾ ਪੰਜਵਾਂ ਮਨ ਰਾਮ ਨਾਮ ਗੁਣ ਗਾਈਐ ਨੀਤ ਨੀਤ ਹਰ ਸੇਵੀਐ ਸਾਸ ਸਾਸ ਹਰ ਧਿਆਈਐ ਰਹਾਉ ਸੰਤ ਸੰਗ ਹਰ ਮਨ ਵਸੈ ਦੁਖ ਦਰਦ ਅਨੇਰਾ ਭ੍ਰਮ ਨਸੈ ਸੰਤ ਪ੍ਰਸਾਦ ਹਰ ਜਾਪੀਐ ਸੋ ਜਨ ਦੂਖ ਨਾ ਵਿਆਪੀ ਐ ਜਾਂ ਕੋ ਗੁਰ ਹਰਮੰਤਰ ਦੇ ਸੋ ਉਬਰਿਆ ਮਾਇਆ ਅਗਨ ਤੇ ਨਾਨਕ ਕਉ ਪ੍ਰਭ ਮਿਆ ਕਾਰ ਮੇਰਾ ਮਨ ਤਨ ਵਾਸੈ ਨਾਮ ਹਰ ਗੌੜੀ ਮਹੱਲਾ ਪੰਜਵਾ ਰਸਨਾ ਜਪੀਐ ਏਕ ਨਾਮ ਇਹੀ ਸੁਖ ਆਨੰਦ ਕਣਾ ਆਗੈ ਜੀ ਕੈ ਸੰਗ ਕਾਮ ਰਹਾਉ ਕਟਿਐ ਤੇਰਾ ਹੰਗ ਰੋਗ ਤੂੰ ਗੁਰ ਪ੍ਰਸਾਦ ਕਰ ਰਾਜ ਜੋਗ ਹਰ ਰਸ ਜਿਨ ਜਨ ਚਾਖਿਆ ਤਾਂ ਕੀ ਤ੍ਰਿਸ਼ਨਾ ਲਾਥੀਆ ਹਰ ਬਿਸਰਾਮ ਨਿਧ ਪਾਇਆ ਸੋ ਬਹਰ ਨਾ ਕਤਹੀ ਧਾਇਆ ਹਰ ਹਰ ਨਾਮ ਜਾਂ ਕੋ ਗੁਰ ਦੀਆ ਨਾਨਕ ਤਾਂ ਕਾ ਭਉ ਗਿਆ ਗੌੜੀ ਮਹੱਲਾ ਪੰਜਵਾਂ ਜਾਂ ਕੋ ਬਿਸਰੈ RAM ਨਾਮ ਤਾਹੂ ਕੋ ਪੀਰ ਸਾਧ ਸੰਗਤ ਮਿਲ ਹਰ ਰਵਹਿ ਸੇ ਗੁਣੀ ਗਹੀਰ ਰਹਾਉ ਜਾਂ ਕੋ ਗੁਰਮਖ ਰਿਦੈ ਬੋਧ ਤਾ ਕੈ ਕਰ ਤਲ ਨਵ ਨਿਦ ਸਿਧ ਜੋ ਜਾਨਹਿ ਹਰ ਪ੍ਰਭ ਧਨੀ ਕਿਸ ਨਾਹੀ ਤਾ ਕੈ ਕਮੀ ਕਰਨੈ ਹਾਰ ਪਛਾਨਿਆ ਸਰਬ ਸੁਖ ਰੰਗ ਮਾਨਿਆ ਹਰ ਧਨ ਜਾਂ ਕੈ ਗ੍ਰਹਿ ਵਸੈ ਕਹੋ ਨਾਨਕ ਤਿਨ ਸੰਗ ਦੁਖ ਨਸੈ ਗਉੜੀ ਮਹੱਲਾ 5 ਗਰਬ ਵੱਡੋ ਮੂਲ ਇਤਨੋ ਰਹਿਣ ਨਹੀਂ ਗਹੋ ਕਿਤਨੋ ਰਹਾਉ ਬੇਬਰਜਤ ਬੇਦ ਸੰਤਨਾ ਪਵਾਹੂ ਸਿਉ ਰਹਿਤਨੋ ਹਾਰ ਜੁਵਾਰ ਜੂਆ ਵਿਦੇ ਇੰਦਰੀ ਵਸ ਲੈ ਜਿਤਨੋ ਹਰਨ ਭਰਨ ਸੰਪੂਰਨਾ ਚਰਨ ਕਮਲ ਰੰਗ ਰਿਤਨੋ ਨਾਨਕ ਉਦਰੇ ਸਾਧ ਸੰਗ ਕਿਰਪਾ ਨਿਧਮੈ ਦਿੱਤਨੋ ਗੌੜੀ ਮਹੱਲਾ ਪੰਜਵਾ ਮੋਹੇ ਦਾਸ ਰੋ ਠਾਕੁਰ ਕੋ ਧਾਨ ਪ੍ਰਭ ਕਾ ਖਾਨਾ ਰਹਾਉ ਐਸੋ ਹੈ ਰੀ ਖਸਮ ਹਮਾਰਾ ਖਿਨ ਮਹਿ ਸਾਜ ਸਵਾਰ ਨਹਾਰਾ ਕਾਮ ਕਰੀ ਜੇ ਠਾਕੁਰ ਭਾਵਾਂ ਗੀਤ ਚਰਿਤ ਪ੍ਰਭ ਕੇ ਗੁਣ ਗਾਵਾਂ ਸਰਨ ਪਰਿਓ ਠਾਕੁਰ ਵਾ ਜੀਰਾ ਤਿਨਾ ਦੇਖ ਮੇਰਾ ਮਨ ਧੀਰਾ ਏਕ ਟੇਕ ਏਕੋ ਆਧਾਰਾ ਜਨ ਨਾਨਕ ਹਰ ਕੀ ਲਾਗਾ ਕਾਰਾ ਗੌੜੀ ਮਹੱਲਾ ਪੰਜਵਾਂ ਹੈ ਕੋਈ ਐਸਾ ਹਉ ਮੈਂ ਤੋਰੈ ਇਸ ਮੀਠੀ ਤੇ ਇਹੋ ਮਨ ਹੋ ਰੈ ਰਹਾ ਅਗਿਆਨੀ ਮਨੁਖ ਭਇਆ ਜੋ ਨਾਹੀ ਸੋ ਲੋਰੈ ਰਹਿਣ ਅੰਧਾਰੀ ਕਾਰਿਆ ਕਮਨ ਜੁਗਤ ਜਿਤ ਭੋਰੈ ਪ੍ਰਮਤੋ ਪ੍ਰਮਤੋ ਹਾਰਿਆ ਅਨਕ ਬਿਧੀ ਕਰ ਟੋਰੈ ਕਹੋ ਨਾਨਕ ਕਿਰਪਾ ਭਈ ਸਾਜ ਸੰਗਤ ਨਿਦਮੋਰੈ ਗੌੜੀ ਮਹੱਲਾ ਪੰਜਵਾਂ ਚਿੰਤਾ ਮਨ ਕਰਨਾ ਮਈ ਰਹਾਉ ਦੀਨ ਦਿਆਲਾ ਪਾਰ ਬ੍ਰਹਮ ਜਾਂ ਕੈ ਸਿਮਰਨ ਸੁਖ ਭੈ ਅਕਾਲ ਪੁਰਖ ਅਗਾਦ ਬੂਦ ਸੰਤ ਜਸੋ ਕੋਟ ਅਗ ਖੈ ਕਿਰਪਾ ਨਿਦ ਪ੍ਰਭ ਮਯਾ ਧਾਰ ਨਾਨਕ ਹਰ ਹਰ ਨਾਮ ਲੈ ਗੌੜੀ ਪੂਰਬੀ ਮਹੱਲਾ ਪੰਜਵਾਂ ਮੇਰੇ ਮਨ ਸਰਣ ਪ੍ਰਭੂ ਸੁਖ ਪਾਏ ਜਾਂ ਦਿਨ ਬਿਸਰੈ ਪ੍ਰਾਨ ਸੁਖ ਦਾਤਾ ਸੋ ਦਿਨ ਜਾਤ ਅਜਾਏ ਰਹਾਉ ਏਕ ਰੈਣ ਕੇ ਪਹਨ ਤੁਮ ਆਏ ਬਹੁ ਜੁਗ ਆਸ ਬੰਧਾਏ ਗ੍ਰਹਿ ਮੰਦਰ ਸੰਪੈ ਜੋ ਦੀਸੈ ਜਿਉ ਤਰਵਰ ਕੀ ਛਾਏ ਤਨ ਮੇਰਾ ਸੰਪੈ ਸਭ ਮੇਰੀ ਬਾਗ ਮਿਲਖ ਸਭ ਜਾਏ ਦੇਵ ਨਹਾਰਾ ਬਿਸਰਿਓ ਠਾਕੁਰ ਕਿਨ ਮਹਿ ਹੋਤ ਪਰਾਈ ਪਹਿਰੇ ਬਾਗਾ ਕਰ ਇਸ ਨਾਨਾ ਚੋਆ ਚੰਦਨ ਲਾਏ ਨਿਰਪਹੁ ਨਿਰੰਕਾਰ ਨਹੀਂ ਚੀਨੇ ਜਿਉ ਹਸਤੀ ਨਹਾਏ ਜੋ ਹੋਏ ਕਿਰਪਾਲ ਤਾਂ ਸਤਗੁਰ ਮੇਲੇ ਸਭ ਸੁਖ ਹਰ ਕੇ ਨਾਏ ਮੁਕਤ ਭਇਆ ਬੰਦਨ ਗੁਰ ਖੋਨੇ ਜਨ ਨਾਨਕ ਹਰ ਗੁਣ ਗਾਏ ਗੌੜੀ ਪੂਰਬੀ ਮਹੱਲਾ 5ਵਾਂ ਮੇਰੇ ਮਨ ਗੁਰ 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 ਸਦ ਕਰੀਐ ਹਰਤਨ ਜਨਮ ਸਫਲ ਗੁਰ ਕੀਆ ਦਰਸ਼ਨ ਕੋ ਬਲ ਹਰੀਐ ਰਹਾਉ ਜੀਤੇ ਸਾਸ ग्रास ਮਨ ਲੇਤਾ ਤੇਤੇ ਹੀ ਗੁਨ ਗਾਈਐ ਜੋ ਹੋਏ ਦਿਆਲ ਸਤਗੁਰੇ ਆਪਣਾ ਤਾਂ ਇਹ ਮਤਬੁੱਧ ਪਾਈਐ ਮੇਰੇ ਮਨ ਨਾਮ ਲਏ ਜਮ ਬੰਦ ਤੇ ਛੂਟਹਿ ਸਰਬ ਸੁਖਾਂ ਸੁਖ ਪਾਈਐ ਸੇਵ ਸੁਆਮੀ ਸਤਿਗੁਰ ਦਾਤਾ ਮਨ ਬੰਚਤ ਫਲ ਆਈਐ ਨਾਮ ਇਸ਼ਟ ਮੀਤ ਸੁਤ ਕਰਤਾ ਮਨ ਸੰਗ ਤੁਹਾਰੈ ਚਾਲੈ ਕਰ ਸੇਵਾ ਸਤਿਗੁਰੇ ਆਪਣੇ ਕੀ ਗੁਰ ਤੇ ਪਾਈਐ ਪਾਲ ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ ਬਿਨ ਸੇ ਸਰਬ ਅੰਦੇ ਸਾ ਨਾਨਕ ਸੁਖ ਪਾਇਆ ਹਰ ਕੀਰਤਨ ਮਿਟਿਓ ਸਗਲ ਕਲੇਸ਼ਾ ਰਾਗ ਗੌੜੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦਿ ਤ੍ਰਿਸ਼ਨਾ ਬਿਰਲੇ ਹੀ ਕੀ 부ਝੀ ਹੈ ਰਹਾਉ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ ਪਰੇ ਪਰੇ ਹੀ ਕੋ ਲੁਜੀ ਹੈ ਸੁੰਦਰ ਨਾਰੀ ਅਨਕ ਪ੍ਰਕਾਰੀ ਪਰ ਗ੍ਰਹਿ ਬੇਕਾਰੀ ਬੁਰਾ ਭਲਾ ਨਹੀਂ ਸੁਜੀ ਹੈ ਅਨਕ ਬੰਧਨ ਮਾਇਆ ਪਰਮਤ ਪਰਮਾਇਆ ਗੁਣ ਨਿਧ ਨਹੀਂ ਗਾਇਆ ਮਨ ਵਿਖੈ ਹੀ ਮਹਿ ਲੁਜੀਏ ਜਾਂ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ ਸਾਧ ਸੰਗ ਮਾਇਆ ਤਰੈ ਨਾਨਕ ਸੋ ਜਨ ਦਰਹਰ ਸਿਜੀਏ ਗੌੜੀ ਮਹੱਲਾ ਪੰਜਵਾ ਸਭੂ ਕੋ ਰਸ ਹਰ ਰਹਾਉ ਕਾਹੂ ਯੋਗ ਕਾਹੂ ਭੋਗ ਕਾਹੂ ਗਿਆਨ ਕਾਹੂ ਧਿਆਨ ਕਾਹੂ ਹੋ ਦੰਦ ਧਰਹੁ ਕਾਹੂ ਜਾਪ ਕਾਹੂ ਤਾਪ ਕਾਹੂ ਪੂਜਾ ਹੋਮ ਨੇਮ ਕਾਹੂ ਹੋ ਗੌਣ ਕਰਹੁ ਕਾਹੂ ਤੀਰ ਕਾਹੂ ਨੀਰ ਕਾਹੂ ਬੇਦ ਬੀਚਾਰ ਨਾਨਕਾ ਭਗਤ ਪ੍ਰਿਆਇ ਹੋ ਗੌੜੀ ਮਹੱਲਾ ਪੰਜਵਾ ਗੁਣ ਕੀਰਤ ਨਿਦਮੋਰੀ ਰਹਾਉ ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ ਆਸ ਊਟ ਪ੍ਰਭ ਤੋਰੀ ਤੂੰ ਹੀ ਮਾਨ ਤੂੰ ਹੀ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਨ ਗੁਰ ਤੂਟੀ ਲੈ ਜੋਰੀ ਤੂੰ ਹੀ ਗ੍ਰਹਿ ਤੂੰ ਹੀ ਬਨ ਤੂੰ ਹੀ گاਉ ਤੂੰ ਹੀ ਸੋਨ ਹੈ ਨਾਨਕ ਨੇਰੀ ਨੇਰੀ ਗੋੜੀ ਮਹੱਲਾ ਪੰਜਵਾਂ ਮਾਤੋ ਹਰ ਰੰਗ ਮਾਤੋ ਰਹਾਓ ਉਹੀ ਪੀਓ ਉਹੀ ਖੀਓ ਗੁਰਹਿ ਦੀਓ দান ਕੀਓ ਵਾਹੂ ਸਿਉ ਮਨ ਰਤੋ ਉਹੀ ਬਾਟੀ ਉਹੀ ਪੋਚਾ ਉਹੀ ਪਿਆਰੋ ਉਹੀ ਰੂਚਾ ਮਨ ਉਹੋ ਸੁਖ ਜਾਤੋ ਸਹਿਜ ਕੇਲ ਅਨੰਦ ਕੇਲ ਰਹੇ ਫੇਰ ਭਏ ਮੇਲ ਨਾਨਕ ਗੁਰ ਸ਼ਬਦ ਪਰਾਤੋ ਰਾਗ ਗਉੜੀ ਮਾਲਵਾ ਮਹੱਲਾ 5 ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਨਾਮ ਲੇਹੋ ਮੀਤਾ ਲੇਹੋ ਆਗਿਆ ਬਖਮ ਪੰਥ ਪੈ ਆਨ ਰਹਾਉ ਸੇਵਤ ਸੇਵਤ ਸਦਾ ਸੇਵ ਤੇਰੇ ਸੰਗ ਬਸਤ ਹੈ ਕਾਲ ਕਰ ਸੇਵਾ ਤੂੰ ਸਾਧਕੀ ਹੋ ਕਾਟਿਐ ਜਮਜਾਲ ਹੋਮ ਜਗ তীਰਥ ਕੀਏ ਵਿਚ ਹਉ ਮੈਂ ਬਧੇ ਬਿਕਾਰ ਨਰਕ ਸੁਰਗ ਦੋਇ ਪੁੰਚ ਨਾ ਹੋਏ ਬਹੁਰ ਬਹੁਰ ਅਵਤਾਰ ਸੇਵ ਪੂਰੀ ਬ੍ਰਹਮ ਇੰਦਰ ਪੂਰੀ ਨਿਸ਼ਚਲ ਕੋ ਥਾਉ ਨਾਹੀ बिन हर सेवा सुख नहीं हो साकते आबह जाहि जै सो गुरु उपदेशिया मै तै सो कहि आपकार नानक कह सुन रे मना कर कीर्तन होए उद्धार राग गौड़ी माला मोहल्ला 5 एक ओंकार सतगुरु प्रसाद पायो बाल बुद्ध सुख रे ਹਰਖ ਸੋਗ ਮਾਨ ਮਿਰਤ ਦੁਖ ਸੁਖ ਚਿਤ ਸੰਸਰ ਗੁਰ ਮਿਲੇ ਰਹਾਉ ਜਉ ਲੋਹੋਂ ਕਿਸ ਸੋਚੋਂ ਚਿਤਮੋ ਤਉ ਲੋ ਦੁਖਨ ਭਰੇ ਜਉ ਕਿਰਪਾਲ ਗੁਰ ਪੂਰਾ ਭੇਟਿਆ ਤਉ ਆਨੰਦ ਸਹਿਜੇ ਜੀਤੀ ਸਿਆਨਪ ਕਰਮ ਹੋਂ ਕੀਏ ਤੇਤੇ ਬੰਧ ਪਰੇ ਜਉ ਸਾਧੂ ਕਰਮ ਅਸਤਕ ਧਰਿਉ ਤਬ ਹਮ ਮੁਕਤ ਭਏ ਜਉ ਲੋ ਮੇਰੋ ਮੇਰੋ ਕਰਤੋ ਤਉ ਲੋ ਬਿਖ ਘੇਰੇ ਮਨ ਤਨ ਬੁੱਧ ਅਰਪੀ ਠਾਕੁਰ ਕੋ ਤਬ ਹਮ ਸਹਿਜ ਸੋਏ ਜੋ ਲੋ ਪੋਟ ਉਠਾਈ ਚਲਿਓ ਤਉ ਲੋ ਦਾਨ ਭਰੇ ਪੋਟ ਡਾਰ ਗੁਰ ਪੂਰਾ ਮਿਲਿਆ ਤਉ ਨਾਨਕ ਨਿਰਭੈ ਗੋੜੀ ਮਾਲਾ ਮਹੱਲਾ ਪੰਜਵਾ ਭਾਵਨ ਤਿਆਗਿਓ ਰੀ ਤਿਆਗਿਓ ਤਿਆਗਿਓ ਮੈਂ ਗੁਰ ਮਿਲ ਤਿਆਗਿਓ ਸਰਬ ਸੂਖ आनंद मंगल रस मान गोविंदे आग्यो रहा मान अपमान दोष माने मस्तक डार गुरु पाग्यो संपत हरख ना आपत दुखा रंग ठाकुरे लाग्यो बास बासरी एकै स्वामी उद्यान दृष्टाग्यो निरपौ भय संत भ्रम डार्यो पूर्ण सर्बाग्यो जो किस करतै कारण कीनो ਮਨ ਗੁਰੂ ਨਾਲ ਲਾਗਿਓ ਸਾਧ ਸੰਗਤ ਪ੍ਰਸਾਦ ਸੰਤਨ ਕੈ ਸੋਇਓ ਮਨ ਜਾਗਿਓ ਜਨ ਨਾਨਕ ਓੜ ਤੁਹਾਰੀ ਪਰਿਓ ਆਇਓ ਸਰਨਾਗਿਓ ਨਾਮ ਰੰਗ ਸਹਿਜ ਰਸਮਾਣੀ ਫਿਰ ਦੁਖ ਨਾ ਲਾਗਿਓ ਗਉੜੀ ਮਾਲਾ ਮਹੱਲਾ ਪੰਜਵਾ ਪਾਇਆ ਲਾਲ ਰਤਨ ਮਨ ਪਾਇਆ ਤਨ ਸੀਤਲ ਮਨ ਸੀਤਲ ਕੀਆ ਸਤਗੁਰ ਸ਼ਬਦ ਸਮਾਇਆ ਰਹਾਉ ਲਾਤੀ ਭੂਖ ਤ੍ਰਿਸ਼ਣ ਸਭ ਲਾਤੀ ਚਿੰਤਾ ਸਗਲ ਵਿਸਾਰੀ ਕਰਮ ਅਸਤਕ ਗੁਰ ਪੂਰੈ ਧਰਿਉ ਮਨ ਜੀਤੋ ਜਗ ਸਾਰੀ ਤ੍ਰਿਪਤ ਅਗਾਏ ਰਹੇ ਰੇ ਦੇ ਅੰਤਰ ਡੋਲਣ ਤੇ ਅਬ ਚੂਕੇ ਅਖੁੱਟ ਖਜ਼ਾਨਾ ਸਤਗੁਰ ਦੀਆ ਤੋਟ ਨਹੀਂ ਰੇ ਮੂਕੇ ਅਚਰਜ ਏਕ ਸੁਨੋ ਰੇ ਭਾਈ ਗੋਰੀ ਆਸੀ ਬੂਜ ਬਜਾਈ ਲਾਹੇ ਪਰਦਾ ਠਾਕਰ ਜੋ ਭੇਟਿਓ ਤੋ ਬਿਸਰੀ ਤਾਤ ਪਰਾਇ ਕਹਿਓ ਨਾ ਜਾਈ ਇਹੋ ਅਚੰਭਉ ਸੋ ਜਾਣੈ ਜਿਨ ਚਾਖਿਆ ਕਹੋ ਨਾਨਕ ਸਚ ਭਏ ਬਿਗਾਸਾ ਗੁਰ ਨਿਧਾਨ ਹਿਰਦੈ ਲੈ ਰਾਖਿਆ ਗੋੜੀ ਮਾਲਾ ਮਹੱਲਾ ਪੰਜਵਾਂ ਉਬਰਤ ਰਾਜ ਆ ਰਾਮ ਕੀ ਸਰਣੀ ਸਰਬ ਲੋਕ ਮਾਇਆ ਕੇ ਮੰਡਲ ਗਿਰ ਗਿਰ ਪਰ ਤੇ ਧਰਨੀ ਰਹਾ ਸਾਸਤ ਸਿਮਰਤ ਬੇਦ ਵਿਚਾਰੀ ਮਹਾਪੁਰਖ ਨੇ ਇਉਂ ਕਹਿਆ ਬਿਨ ਹਰ ਭਜਨ ਨਾਹੀ ਨਿਸਤਾਰਾ ਸੂਖ ਨਾ ਕਿਨਹੂ ਲਹਿਆ ਤੀਨ ਭਵਨ ਕੀ ਲਖਮੀ ਜੋਰੀ ਬੂਜਤ ਨਾਹੀ ਲਹਿਰੇ ਬਿਨ ਹਰ ਭਗਤ ਕਹਾਂ ਥਿਤ ਪਾਵੇ ਫਿਰ ਤੋ ਪਹਿਰੇ ਪਹਿਰੇ ਅਨਕ ਬਲਾਸ ਕਰਤ ਮਨ ਮੋਹਨ ਪੂਰਨ ਹੋਤ ਨਾ ਕੰਮ ਜਲ ਤੋਂ ਜਲ ਤੋਂ ਕਬਹੂ ਨਾ ਬੂਜਤ ਸਗਲ ਬਿਰਥੇ ਬਿਨ ਨਾਮਾ ਹਰ ਕਾ ਨਾਮ ਜਪੋ ਮੇਰੇ ਮੀਤਾ ਇਹੈ ਸਾਰ ਸੁਖ ਪੂਰਾ ਸਾਧ ਸੰਗਤ ਜਨਮ ਮਰਨ ਨਿਵਾਰੈ ਨਾਨਕ ਜਨ ਕੀ ਧੂਰਾ ਗੌੜੀ ਮਾਲਾ ਮਹੱਲਾ ਪੰਜਵਾਂ ਮੋਕੋ ਇਹ ਬਿਦ ਕੋ ਸਮਝਾਵੇ ਕਰਤਾ ਹੋਏ ਜਿਨਾ ਵਹਿ ਰਹਾ ਅਨਜਾਨਤ ਕਿਛ ਇਨਹਿ ਕਮਾਨੋ ਜਪ ਤਪ ਕਛੂ ਨਾ ਸਾਦਾ ਦਹਿ ਦਿਸ ਲੈ ਇਹ ਮਨ ਦौरायो ਕਮਨ ਕਰਮ ਕਰ ਬਾਂਦਾ ਮਨ ਤਨ ਧਨ ਭੂਮ ਕਾ ਠਾਕੁਰ ਹਉ ਇਸ ਕਾ ਇਹ ਮੇਰਾ ਪਰਮ ਮੋਹ ਕਸ ਸੂਜ ਜਸ ਨਾਹੀ ਇਹ ਪੈਖਰ ਪਏ ਪੈਰਾ ਤਬ ਇਹ ਕਹਾ ਕਮਾਵਨ ਪਰਿਆ ਜਬ ਇਹ ਕਛੂ ਨਾ ਹੋਤਾ ਜਦ ਇੱਕ ਨਿਰੰજન ਨਿਰੰਕਾਰ ਪ੍ਰਭ ਸਭ ਕਿਛ ਆਪੇ ਕਰਤਾ ਆਪਣੇ ਕਰਤਬ ਆਪੇ ਜਾਣੈ ਜਿਨ ਇਹੋ ਰਚਨ ਰਚਾਇਆ ਕਹੋ ਨਾਨਕ ਕਰਨਹਾਰ ਹੈ ਆਪੇ ਸਤਗੁਰ ਭਰਮ ਚੁਕਾਇਆ ਗੋੜੀ ਮਾਲਾ ਮਹੱਲਾ ਪੰਝਵਾਂ ਹਰ ਬਿਨ ਅਵਰ ਕਿਰਿਆ ਬਿਰਥੇ ਜਪ ਤਪ ਸੰਜਮ ਕਰਮ ਕਮਾਣੀ ਇਹ ਓਰੇ ਮੂਸੇ ਰਹਾਉ ਵਰਤ ਨੇਮ ਸੰਜਮ ਮਹਿ ਰਹਿਤਾ ਤਿੰਨ ਕਾ ਆੜ ਨਾ ਪਾਇਆ ਆਗੇ ਚੱਲਣ ਔਰ ਹੈ ਭਾਈ ਊਹਾ ਕਾਮਨਾ ਆਇਆ ਤੀਰਥ ਨਾਏ ਅਰ ਧਰਨੀ ਭ੍ਰਮਤਾ ਆਗੇ ਠੌਰ ਨਾ ਪਾਵੇ ਊਹਾ ਕਾਮਨਾ ਆਵੇ ਇਹੇ ਵਿਦ ਉਹ ਲੋਗਨ ਹੀ ਪਤੀ ਆਵੇ ਚਤੁਰ ਬੇਦ ਮੁਖ ਬਚਨੀ ਉਚਰੈ ਆਗੇ ਮਹਿਲ ਨਾ ਪਾਈਐ ਬੁਝਾ ਨਾਹੀ ਏਕ ਸੁਧਾਖਰ ਉਹ ਸਗਲੀ ਝਾਕ ਚਖਾਈ ਐ ਨਾਨਕ ਕਹਿ ਤੋ ਇਹੋ ਵਿਚਾਰਾ ਜੇ ਕਮਾਵੈ ਸੋ ਪਾਰ ਗ੍ਰਾਮੀ ਗੁਰ ਸੇਵਹੁ ਵਰ ਨਾਮ ਧਿਆਵਹੁ ਤਿਆਗਹੁ ਮਨਹੁ ਗੁਮਾਨੀ ਗੌੜੀ ਮਾਲਾ ਪੰਜਵਾ ਮਾਦੂ ਹਰ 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 ਮੁਖ ਕਹੀਐ ਹਮ ਤੇ ਕਛੂ ਨਾ ਹੋਵੈ ਸੁਆਮੀ ਜੋ ਰਖੋ ਤਿਉ ਰਹੀਐ ਰਹਾਉ ਕਿਆ ਕਿਛ ਕਰੈ ਕੇ ਕਰਨੈ ਹਾਰਾ ਕਿਆ ਇਸ ਹਾਥ ਵਿਚਾਰੇ ਜਿਤ ਤੁਮ ਲਾਵਹੁ ਤਿਤਹੀ ਲਾਗਾ ਪੂਰਨ ਖਸਮ ਹਮਾਰੇ ਕਰਹੁ ਕਿਰਪਾ ਸਰਬਕੇ ਦਾਤੇ ਏਕ ਰੂਪ ਲਿਵ ਲਾਵਹੁ ਨਾਨਕ ਕੀ ਬੇਨੰਤੀ ਹਰ ਪਹਿ ਆਪਣਾ ਨਾਮ ਜਪਾਵੋ ਰਾਗ ਗਉੜੀ ਮਾਜ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀਨ ਦਇਆਲ ਦਮੋਦਰ ਰਾਯਾ ਜੀਉ ਕੋਟ ਜਨਾ ਕਰ ਸੇਵ ਲਗਾਇਆ ਜੀਉ ਭਗਤ ਵੱਛਲ ਤੇਰਾ ਬਿਰਦ ਰਖਾਇਆ ਜੀਉ ਪੂਰਨ ਸਬਨੀ ਜਾਈਂ ਜੀਉ ਕਿਉ ਪੇਖਾਂ ਪ੍ਰੀਤਮ ਕਮਨ ਸੁ ਕਰਨੀ ਜੀਉ ਸੰਤਾਂ ਦਾਸੀ ਸੇਵਾ ਚਰਨੀ ਜੀਉ ਇਹੋ ਜੀਉ ਬਤਾਈ ਬਲ ਬਲ ਜਾਈ ਜੀਉ ਤਿਸ ਨਿਮ ਨਿਮ ਲਾ ਗੋ ਪਾਈ ਜੀਉ ਪੋਥੀ ਪੰਡਤ ਬੇਦ ਖੋ ਜਨਤਾ ਜੀਉ ਹੋਏ ਬੈਰਾਗੀ ਤੀਰਥ ਨਾਵਨਤਾ ਜੀਉ ਗੀਤ ਨਾਦ ਕੀਰਤਨ ਗਾਵਨਤਾ ਜੀਉ ਹਰ ਨਿਰਪੋ ਨਾਮ ਧਿਆਈ ਜੀਉ ਭਏ ਕਿਰਪਾਲ ਸੁਆਮੀ ਮੇਰੇ ਜੀਉ ਪਤ ਤੋ ਪਵਿੱਤ ਲਗ ਗੁਰ ਕੇ ਪੈਰੇ ਜੀਉ ਪ੍ਰਮਾਹ ਪਹੁ ਕਾਟ ਕੀਏ ਨਿਰਵੈਰੇ ਜੀਓ ਗੁਰਮਨ ਕੀ ਆਸ ਪੁਰਾਈ ਜੀਓ ਜਿਨ ਨਾਉ ਪਾਇਆ ਸੋ ਤਨਮਨਤਾ ਜੀਓ ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਓ ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਓ ਜਨ ਨਾਨਕ ਸਹਿਜ ਸਮਾਈ ਜੀਓ ਗੌੜੀ ਮਹੱਲਾ ਪੰਜਵਾ ਮਾਜ ਆਓ ਹਮਾਰੇ RAM ਪਿਆਰੇ ਜੀਓ ਰੈਣ ਦਿਨਸ ਸਾਸ ਸਾਸ ਚਤਾਰੇ ਜੀਉ ਸੰਤ ਦੇਉ ਸੰਦੇਸਾ ਪੈ ਚਰਨਾਰੇ ਜੀਉ ਤੁਧ ਬਿਨ ਕਿਤ ਬਿਦ ਤਰੀਐ ਜੀਉ ਸੰਗਤ ਮਾਰੈ ਮੈਂ ਕਰੇ ਅਨੰਦਾ ਜੀਉ ਵਣ ਤੈਨ ਤਰੇ ਭਵਨ ਸੁਖ ਪਰਮਾਨੰਦਾ ਜੀਉ ਸੇਜ ਸੁਹਾਵੀ ਇਹੋ ਮਨ ਬਿਕਸੰਦਾ ਜੀਉ ਤੇਖ ਦਰਸ਼ਨ ਇਹੋ ਸੁਖ ਲਹੀਐ ਜੀਉ ਚਰਨ ਪਖਾਰ ਕਰੀਨਿਤ ਸੇਵਾ ਜੀਉ ਪੂਜਾ ਅਰਚਾ ਬੰਦਨ ਦੇਵਾ ਜੀਉ ਦਾਸਨ ਦਾਸ ਨਾਮ ਜਪ ਲੇਵਾ ਜੀਉ ਬਿਨੋ ਠਾਕੁਰ ਪੈ ਕਹੀਐ ਜੀਉ ਇਸ ਪੁੰਨੀ ਮੇਰੀ ਮਨ ਤਨ ਹਰਿਆ ਜੀਉ ਦਰਸ਼ਨ ਪੇਖਤ ਸਭ ਦੁੱਖ ਪਰ ਹਰਿਆ ਜੀਉ ਹਰ ਹਰ ਨਾਮ ਜਪੇ ਜਪ ਤਰਿਆ ਜੀਉ ਇਹੋ ਅਜਰ ਨਾਨਕ ਸੁਖ ਸਹੀਐ ਜੀਉ Go